ਹੋ ਜਾਂਦਾ ਹੈ, ਉਸ ਨੂੰ ਮਾਇਆ ਦੇ ਦੂਤ ਜਮ ਜਿਹੜੇ ਨੇ, ਉਹ ਪਕੜ ਲੈਂਦੇ ਨੇ। ਬਾਣੀ ਦਾ ਫਰਮਾਨ ਹੈ, ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜਦੋਂ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ, ਉਹ ਜਮਾਂ ਦੇ ਵੱਸ ਚਲਾ ਜਾਂਦਾ ਹੈ। ਤੇ ਜਿਹੜੇ ਜਮ ਨੇ, ਉਹ ਫਿਰ ਮਨ ਨੂੰ ਪਕੜ ਕੇ ਉਹਦੇ ਕੋਲੋਂ ਬੁਰੇ ਕਰਮ ਕਰਾਉਂਦੇ ਨੇ। ਮਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪ੍ਰਗਟ ਹੁੰਦੇ ਨੇ। ਉਹ ਫਿਰ ਮਨ ਨੂੰ ਪਕੜ ਕੇ ਦੁਖੀ ਕਰਦੇ ਨੇ, ਮਨ ਨੂੰ ਪਰੇਸ਼ਾਨ ਕਰਦੇ ਨੇ। ਮਨ ਦੇ ਅੰਦਰ ਵਿਚਾਰ ਜਿਹੜੇ ਨੇ ਪ੍ਰਗਟ ਕਰਕੇ ਮਨ ਦੇ ਅੰਦਰ ਕਲੇਸ਼ ਪੈਦਾ ਕਰਦੇ ਨੇ। ਤੁਸੀਂ ਦੇਖੋ, ਜਿਹੜਾ ਮਨ ਕਮਜ਼ੋਰ ਹੁੰਦਾ ਹੈ, ਉਹਨੂੰ ਕੋਈ ਸ਼ਬਦ ਦੀ ਚੋਟ ਮਾਰੇਗਾ, ਉਹ ਸਹਾਰ ਨਹੀਂ ਸਕਦਾ, ਉਹਨੂੰ ਗੁੱਸਾ ਆ ਜਾਂਦਾ ਹੈ। ਉਹਦੇ ਅੰਦਰ ਕ੍ਰੋਧ ਦੀ ਜਵਾਲਾ ਪੈਦਾ ਹੁੰਦੀ ਹੈ। ਜਿਹੜਾ ਕ੍ਰੋਧੀ ਹੋ ਗਿਆ, ਉਹ ਦੂਸਰੇ ਨੂੰ ਸ਼ਬਦ ਦੀ ਚੋਟ ਮਾਰਦਾ ਤੇ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਜਿਸ ਕਰਕੇ ਸਾਡੇ ਮਨ ਦੇ ਅੰਦਰ ਕਲੇਸ਼ ਪੈਦਾ ਹੁੰਦੇ ਨੇ, ਸਾਡੇ ਪਰਿਵਾਰ ਦੇ ਵਿੱਚ ਕਲੇਸ਼ ਪੈਦਾ ਹੁੰਦੇ ਨੇ, ਧੜੇ ਬਣ ਜਾਂਦੇ ਨੇ। ਉਸ ਵਕਤ ਸਾਡਾ ਜਿਹੜਾ ਮਨ ਹੈ, ਪਾਤਸ਼ਾਹ ਕਹਿੰਦੇ ਨੇ, ਕਲਯੁਗ ਮੇ ਪੰਚ ਚੋਰ ਝਗੜਾਏ, ਕਾਮ, ਕ੍ਰੋਧ, ਲੋਭ, ਮੋਹ, ਅਭਿਮਾਨ ਵਧਾਏ। ਇਹ ਸਾਡੇ ਮਨ ਨੂੰ ਜਮ ਵਿਚਾਰਾਂ ਵਿੱਚ ਪਾ ਕੇ ਕਲੇਸ਼ ਵਿੱਚ ਪਾ ਦਿੰਦੇ ਨੇ। ਤੇ ਜਦੋਂ ਅਸੀਂ ਕਲੇਸ਼ ਵਿੱਚ ਹੁੰਦੇ ਹਾਂ, ਅਸੀਂ ਕਿਸੇ ਦੇ ਨਾਲ ਨਫ਼ਰਤ ਕਰਦੇ ਹਾਂ, ਜੈਲਸ ਕਰਦੇ ਹਾਂ, ਉਹਦੀ ਨਿੰਦਿਆ ਸ਼ੁਰੂ ਕਰ ਦਿੰਦੇ ਹਾਂ। ਨਿੰਦਿਆ ਚੁਗਲੀ ਕਰਨ ਦੇ ਨਾਲ ਜਿਹੜਾ ਮਨ ਹੈ, ਉਹਨੂੰ ਜ਼ਹਿਰ ਦੀ ਖੁਰਾਕ ਮਿਲਣੀ ਸ਼ੁਰੂ ਹੋ ਜਾਂਦੀ ਹੈ। ਅੰਮ੍ਰਿਤ ਉਸ ਦਾ ਇਹ ਪੰਜ ਲੁੱਟ ਲੈਂਦੇ ਨੇ ਔਰ ਮਨ ਨੂੰ ਜ਼ਹਿਰ ਦਿੰਦੇ ਨੇ, ਬਿਖ ਦਿੰਦੇ ਨੇ। ਤੇ ਮਹਾਰਾਜ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ, ਇਸ ਕਾਇਆ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ, ਅੰਮ੍ਰਿਤ ਲੂਟੈ, ਮਨਮੁਖ ਨ ਬੁਝੈ।